ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਰਾਂਗੇ ਪੈਂਟ ਪਲਾਜ਼ੋ ਦੀ stitching। ਪਹਿਲਾਂ ਆਪਾਂ ਜੇਬ ਰੈਡੀ ਕਰ ਲਵਾਂਗੇ, ਆਪਾਂ ਇਹ 'ਤੇ ਜੇਬ ਲਾਵਾਂਗੇ, ਠੀਕ ਹੈ। ਤੇ ਆਪਾਂ ਨੇ ਇੱਦਾਂ ਫੋਲਡਿੰਗ ਦੇ ਵਿੱਚ ਕੱਪੜਾ ਲੈ ਲੈਣਾ, ਸੱਤ ਸਾਢੇ ਸੱਤ ਇੰਚ ਮਤਲਬ ਚੌੜਾਈ ਦੇ ਵਿੱਚ ਚਾਹੀਦਾ ਆਪਾਂ ਨੂੰ, ਇੰਨਾ ਕੁ ਚੌੜਾਈ ਦੇ ਵਿੱਚ ਚਾਹੀਦਾ। ਆਪਾਂ ਫੋਲਡ ਕਰਕੇ ਲਿਆ ਕੱਪੜਾ, ਠੀਕ ਹੈ। ਤੇ ਦੇਖੋ ਆਪਾਂ ਸੱਤ ਸਾਢੇ ਸੱਤ ਇੰਚ ਚੌੜਾ ਰੱਖ ਲੈਣਾ ਇਹ, ਠੀਕ ਹੈ। ਤੇ ਮੈਂ ਲੰਬਾਈ ਇਹਦੀ ਦੱਸਦੀ ਹਾਂ ਤੁਹਾਨੂੰ, ਲੰਬਾਈ ਆਪਾਂ ਇਹਦੀ ਲੈਣੀ ਹੈ ਜੀ ਪੰਦਰਾਂ ਕੁ ਇੰਚ, ਠੀਕ ਹੈ। ਆਪਣੀ ਜਿਹੜੀ ਜੇਬ ਹੁੰਦੀ ਆ ਉਹ ਚੌਦਾਂ ਕੁ ਇੰਚ ਦੀ ਰੈਡੀ ਰਹਿ ਜਾਂਦੀ ਆ, ਠੀਕ ਹੈ। ਤੇ ਇੱਦਾਂ ਆਪਾਂ ਚੌਦਾਂ ਸਾਢੇ ਚੌਦਾਂ ਇੰਚ ਲੈ ਲੈਣਾ ਤੇ ਆਪਾਂ ਤੋਂ ਅੱਧਾ ਕੁ ਇੰਚ ਵੱਧ ਵੀ ਲੈ ਲਓ, ਠੀਕ ਹੈ। ਕਈ ਵਾਰੀ ਆਪਾਂ ਸਿਲਾਈ ਭਰਨੀ ਹੁੰਦੀ ਹੈ ਨਾ ਜਦੋਂ, ਫਿਰ ਘੱਟ ਜਾਂਦਾ। ਤੇ ਦੇਖੋ ਇੱਧਰੋਂ ਵੀ ਆਪਾਂ ਇੱਦਾਂ ਹੀ ਕਰਨਾ, ਸੱਤ ਸਾਢੇ ਸੱਤ ਇੰਚ ਤੇ ਨਿਸ਼ਾਨ ਲਗਾ ਲੈਣਾ। ਇੱਥੇ ਆਪਾਂ ਗੁਲਾਈ ਪਾਵਾਂਗੇ ਆਪਣੀ ਜੇਬ ਦੀ, ਠੀਕ ਹੈ। ਤੇ ਇੱਦਾਂ ਆਪਾਂ ਇਹਨੂੰ ਬਾਕਸ ਬਣਾ ਲੈਣਾ ਇੱਕ, ਆਹ ਵਾਲੇ ਨਿਸ਼ਾਨ ਨੂੰ ਇਹ ਵਾਲੇ ਨਿਸ਼ਾਨ ਨਾਲ ਮਿਲਾ ਦੇਣਾ ਆਪਾਂ ਨੇ ਤੇ ਇਹਦਾ ਇੱਕ ਬਾਕਸ ਬਣਾ ਲੈਣਾ, ਜਿਵੇਂ ਆਪਾਂ ਗਲੇ ਦੀ ਕਟਾਈ ਕਰਦੇ ਹੁੰਦੇ ਹਾਂ, ਠੀਕ ਹੈ। ਇੱਥੋਂ ਆਪਾਂ ਗੁਲਾਈ ਪਾ ਦੇਣੀ ਇਹਦੀ, ਜਿਵੇਂ ਆਪਾਂ ਗਲਾ ਨਹੀਂ ਕੱਟਦੇ ਹੁੰਦੇ ਹਨਾ। ਤੇ ਇਹ ਇਹਦੀ ਬੰਦ ਵਾਲੀ ਸਾਈਡ ਹੈ ਤੇ ਇਹ ਇਹਦੀ ਓਪਨ ਵਾਲੀ ਸਾਈਡ ਹੈ। ਓਪਨ ਵਾਲੀ ਸਾਈਡ ਤੋਂ ਆਪਾਂ ਨੇ ਗੁਲਾਈ ਪਾਉਣੀ ਹੈ ਇਹਦੀ, ਠੀਕ ਹੈ। ਤੇ ਆਪਾਂ ਇਹਦੀ ਇੱਦਾਂ ਕਟਿੰਗ ਕਰ ਲੈਣੀ ਆ ਪਹਿਲਾਂ ਜੇਬ ਦੀ, ਇੰਨੀ ਕੁ ਬਹੁਤ ਹੁੰਦੀ ਆ ਲੇਡੀਜ਼ ਪੈਂਟ ਤੇ ਜੇਬ। ਤੇ ਦੇਖੋ ਹੁਣ ਆਪਾਂ ਕੀ ਕਰਨਾ, ਉੱਪਰੋਂ ਨਾ ਆਪਾਂ ਡੇਢ ਕੁ ਇੰਚ ਛੱਡ ਦੇਣਾ ਕੱਪੜਾ, ਇਹ ਆਪਣਾ ਨੇਫੇ 'ਚ ਆ ਜਾਊਗਾ, ਠੀਕ ਆ। ਜੇਬ ਮਤਲਬ ਨੇਫੇ 'ਚ ਆ ਜਾਊਗੀ। ਤੇ ਸਾਢੇ ਛੇ ਇੰਚ ਤੱਕ ਆਪਾਂ ਇੱਕ ਨਿਸ਼ਾਨ ਲਗਾ ਲੈਣਾ ਨੀਚੇ। ਇਹ ਜਿਹੜਾ ਸਾਢੇ ਛੇ ਇੰਚ ਵਾਲਾ ਨਿਸ਼ਾਨ ਆ ਨਾ, ਇਹ ਆਪਣੀ ਜੇਬ ਦਾ ਮੂੰਹ ਹੋਊਗਾ, ਠੀਕ ਆ। ਜਿਹੜਾ ਜੇਬ ਦਾ ਮੂੰਹ ਹੁੰਦਾ ਉਹ ਬਸ ਸਾਢੇ ਕੁ ਛੇ ਇੰਚ ਬਹੁਤ ਹੁੰਦਾ, ਤਾਂ ਕਿ ਆਪਣਾ ਹੱਥ ਆਸਾਨੀ ਨਾਲ ਪੈ ਜੇ। ਹੁਣ ਆਪਾਂ ਬੈਕ ਵਾਲਾ ਜਿਹੜਾ ਆਸਣ ਹੈਗਾ ਉਹਦੀ ਸਿਲਾਈ ਮੈਂ ਤੁਹਾਨੂੰ ਦੱਸਦੀ ਹਾਂ ਕਿਵੇਂ ਲਾਉਣੀ ਆ। ਇਹ ਆਪਣਾ ਸਿੱਧਾ ਵਾਲਾ ਪਾਸਾ ਰੱਖਿਆ ਹੋਇਆ ਮੈਂ, ਤੇ ਸਿੱਧੇ ਵਾਲੇ ਪਾਸੇ ਨਾ ਪਹਿਲਾਂ ਤੁਸੀਂ ਬਿਲਕੁਲ ਇੱਦਾਂ ਬਰੀਕ ਬਰੀਕ ਸਿਲਾਈ ਲਗਾ ਲੈਣੀ ਆ ਨਾਲ। ਸਿੱਧਾ ਵਾਲਾ ਪਾਸਾ ਮੈਂ ਤੁਹਾਨੂੰ ਤਾਂ ਦੱਸ ਰਹੀ ਹਾਂ, ਦੇਖੋ ਹੁਣ ਮੇਰਾ ਤਾਂ ਪਲੇਨ ਆ ਕੱਪੜਾ, ਜੇ ਤੁਹਾਡਾ ਪਲੇਨ ਨਾ ਹੋਵੇ ਤਾਂ ਤੁਸੀਂ ਆਪਣੇ ਡਿਜ਼ਾਇਨ ਦਾ ਸਿੱਧਾ ਵਾਲਾ ਪਾਸਾ ਰੱਖਣਾ। ਤੁਸੀਂ ਜ਼ਿਆਦਾ ਨਹੀਂ ਸਿਲਾਈ ਭਰਨੀ, ਪਹਿਲਾਂ ਨਾਲ ਨਾਲ ਭਰਨੀ ਆ, ਕਿਉਂਕਿ ਇਹ ਆਪਣਾ ਗੁੰਮ ਸਿਲਾਈ ਲਗਾਉਣੀ ਆ, ਠੀਕ ਆ, ਇਹ ਆਸਣ ਤੇ। ਤੇ ਹੁਣ ਆਪਾਂ ਆਸਣ ਤੇ ਇੱਦਾਂ ਕਰਕੇ ਬਰੀਕ ਬਰੀਕ ਸਿਲਾਈ ਲਗਾ ਲਾਂਗੇ ਪਹਿਲਾਂ। ਹੁਣ ਦੇਖੋ ਇਹ ਵਾਲਾ ਆਪਣਾ ਆਸਣ ਬੈਕ ਵਾਲਾ, ਇਹ ਆਪਣਾ ਗੁਲਾਈ ਦੇ ਵਿੱਚ ਹੀ ਲੱਗਦਾ ਹੁੰਦਾ, ਕਿਉਂਕਿ ਆਪਣਾ ਤਿੰਨ ਇੰਚ ਵੱਧ ਹੁੰਦਾ ਨਾ। ਇੱਥੋਂ ਤੁਸੀਂ ਗੁਲਾਈ ਜੀ ਕਰਕੇ ਇਹਦੀ ਸਿਲਾਈ ਮਾਰ ਲੈਣੀ ਹੈ, ਠੀਕ ਹੈ। ਤੇ ਹੁਣ ਆਪਾਂ ਇਹ ਆਪਣਾ ਪੁੱਠਾ ਵਾਲਾ ਪਾਸਾ ਆ ਗਿਆ। ਦੇਖੋ ਹੁਣ ਹੁਣ ਇੱਧਰ ਆਪਾਂ ਸਿਲਾਈ ਭਰਨੀ ਆ ਅਸਲ 'ਚ ਜਿਹੜੀ ਆਪਾਂ ਆਸਣ ਦੀ ਭਰਦੇ ਹੁੰਦੇ ਆ, ਠੀਕ ਆ। ਹੁਣ ਆਪਣੀ ਸਿਲਾਈ ਗੁੰਮ ਕਰਨ ਵਾਸਤੇ ਪਹਿਲਾਂ ਆਪਾਂ ਸਿੱਧੇ ਵਾਲੇ ਪਾਸੇ ਸਿਲਾਈ ਲਾਈ ਸੀ, ਹੁਣ ਇਹ ਪੁੱਠਾ ਵਾਲਾ ਪਾਸਾ ਮੈਂ ਤੁਹਾਡੀ ਨਿਸ਼ਾਨੀ ਲਈ ਲਿਖ ਦਿੱਤਾ ਇਹਦੇ ਉੱਪਰ, ਠੀਕ ਆ। ਤੇ ਹੁਣ ਆਪਾਂ ਇੱਦਾਂ ਇਹਦੀ ਸਿਲਾਈ ਭਰ ਲੈਣੀ ਆ ਪੈਰ ਪੈਰ ਦੀ, ਤੇ ਉੱਪਰੋਂ ਵੀ ਆਪਾਂ ਥੋੜ੍ਹੀ ਜਿਹੀ ਇੱਦਾਂ ਤਕੋਨੀ ਜਿਹੀ ਕਰਕੇ ਹੀ ਸਿਲਾਈ ਲਗਾਉਣੀ ਆ, ਕਿਉਂਕਿ ਆਪਣਾ ਵੱਧ ਹੁੰਦਾ ਨਾ ਆਸਣ ਬੈਕ ਵਾਲਾ, ਤੇ ਇੱਦਾਂ ਤੁਸੀਂ ਤਕੋਨੀ ਜਿਹੀ ਕਰਕੇ ਸਿਲਾਈ ਭਰ ਲੈਣੀ ਆ, ਠੀਕ ਹੈ ਇਹਦੀ। ਤੇ ਹੁਣ ਦੇਖੋ ਮੈਂ ਤੁਹਾਨੂੰ ਦਿਖਾਉਣੀ ਆ ਆਪਣੀ ਗੁੰਮ ਸਿਲਾਈ। ਇਹ ਆਪਣੇ ਪੁੱਠੇ ਵਾਲੇ ਪਾਸੇ ਗੁੰਮ ਸਿਲਾਈ ਲੱਗ ਗਈ ਆ ਆਪਣੀ, ਠੀਕ ਹੈ। ਤੇ ਇਹ ਆਪਣਾ ਸਿੱਧਾ ਵਾਲਾ ਪਾਸਾ ਹੋ ਗਿਆ। ਤੇ ਹੁਣ ਆਪਾਂ ਫਰੰਟ ਵਾਲਾ ਜਿਹੜਾ ਆਸਣ ਹੈਗਾ ਉਹਨੂੰ ਵੀ ਆਪਾਂ ਐਵੇਂ ਅਟੈਚ ਕਰ ਲੈਣਾ ਜਿਵੇਂ ਆਪਾਂ ਪਿਛਲੇ ਨੂੰ ਕੀਤਾ, ਠੀਕ ਹੈ। ਇਹ ਆਪਣਾ ਫਰੰਟ ਵਾਲਾ ਪੱਲਾ ਤੇ ਤੁਸੀਂ ਇਹਨੂੰ ਇਦਾਂ ਹੀ ਅਟੈਚ ਕਰ ਲਿਓ ਗੁੰਮ ਸਿਲਾਈ ਲਾ ਕੇ, ਪਹਿਲਾਂ ਸਿੱਧੇ ਵਾਲੇ ਪਾਸੇ ਫਿਰ ਪੁੱਠੇ ਵਾਲੇ ਪਾਸੇ। ਹੁਣ ਦੇਖੋ ਮੈਂ ਸਿਲਾਈ ਲਾ ਲਈ ਸੀ, ਇਹ ਮੇਰੇ ਹੁਣ ਸੱਜੀ ਲੱਤ ਆ, ਮਤਲਬ ਇਹ ਮੇਰਾ ਸੱਜਾ ਵਾਲਾ ਪਾਸਾ, ਸਿਲਾਈ ਲਾਉਣ ਤੋਂ ਬਾਅਦ ਇਹ ਆਪਣਾ ਫਰੰਟ ਵਾਲਾ ਪੱਲਾ ਹੈ, ਇਹ 'ਤੇ ਆਪਾਂ ਜੇਬ ਜੜਾਂਗੇ, ਠੀਕ ਹੈ ਜੀ। ਇਹ ਆਪਾਂ ਸੱਜੇ ਵਾਲੇ ਪਾਸੇ ਲਾਉਣੀ ਆ ਜੇਬ, ਜੇ ਇੱਕ ਲਾਉਣੀ ਹੋਵੇ, ਜੇ ਦੋਨੋਂ ਵਾਲੇ ਪਾਸੇ ਲਾਉਣੀ ਹੋਵੇ ਫਿਰ ਤਾਂ ਚਲੋ ਕੋਈ ਨਹੀਂ।
ਹੁਣ ਜਿਹੜੀ ਜੇਬ ਹੈਗੀ ਆ ਨਾ ਆਪਣੀ, ਉਹ ਆਪਾਂ ਸਿੱਧੇ ਵਾਲੇ ਪਾਸੇ ਰੱਖਣੀ ਆ, ਠੀਕ ਆ, ਪੱਲੇ ਦੇ। ਇਹ ਆਪਣਾ ਉੱਪਰੋਂ ਨੇਫਾ ਹੋ ਗਿਆ ਦੋ ਇੰਚ ਦਾ, ਇਹ ਆਪਣਾ ਅੰਦਰ ਵਾਲੇ ਪਾਸੇ ਫੋਲਡ ਹੋ ਜਾਊਗਾ ਦੇਖੋ ਹਨਾ। ਤੇ ਆਪਾਂ ਆ ਇੱਕ ਨਿਸ਼ਾਨ ਲਗਾ ਲੈਣਾ ਸਾਢੇ ਛੇ ਵਾਲਾ ਨਿਸ਼ਾਨ, ਹੁਣ ਆਪਾਂ ਇਹ ਨਿਸ਼ਾਨ ਦੇ ਉੱਪਰ ਰੱਖਣਾ, ਠੀਕ ਆ। ਹੁਣ ਦੇਖੋ ਆਪਾਂ ਇਹ ਐ ਮਿਲਾ ਲੈਣਾ, ਜਿਹੜਾ ਸਾਢੇ ਛੇ ਵਾਲਾ ਨਿਸ਼ਾਨ ਉੱਪਰੋਂ ਸ਼ੁਰੂ ਹੁੰਦਾ ਨਾ, ਉੱਥੇ ਕਰਕੇ ਸਿਲਾਈ ਲਾਉਣੀ ਆ ਆਪਾਂ ਸਾਢੇ ਛੇ ਤੱਕ ਨੀਚੇ। ਇਹ ਆਪਣੀ ਜੇਬ ਦਾ ਮੂੰਹ ਹੋ ਜਾਊਗਾ, ਇਹਨੂੰ ਆਪਾਂ ਅਟੈਚ ਕਰ ਲਓ, ਠੀਕ ਹੈ। ਇੱਦਾਂ ਆਪਾਂ ਨੀਚੇ ਵਾਲੇ ਪੱਲੇ ਨੂੰ ਜੇਬ ਨਾਲ ਅਟੈਚ ਕਰ ਲਓ, ਸਿੱਧੇ ਵਾਲੇ ਪਾਸੇ ਰੱਖੀ ਆ ਮੈਂ ਜੇਬ ਇਹ ਹੁਣ। ਤੇ ਹੁਣ ਆਪਾਂ ਇੱਥੇ ਕੱਟ ਲਾ ਲੈਣੇ ਨੇ, ਠੀਕ ਆ। ਆਪਣੀ ਸਿਲਾਈ ਨਹੀਂ ਕੱਟ ਹੋਣੀ ਚਾਹੀਦੀ ਜਿਹੜੀ ਆਪਾਂ ਲਾਈ ਸੀਗੀ। ਤੇ ਇੱਦਾਂ ਆਪਾਂ ਕੱਟ ਲਾ ਲਓ। ਹੁਣ ਇਹਨੂੰ ਆਪਾਂ ਪੁੱਠੇ ਵਾਲੇ ਪਾਸੇ ਮੋੜ ਦੇਵਾਂਗੇ ਜੇਬ ਨੂੰ, ਠੀਕ ਆ। ਹੁਣ ਜਿਹੜੇ ਕੱਟ ਨੇ ਫਿਨਿਸ਼ਿੰਗ ਦੇ ਨਾਲ ਆਪਣੇ ਨਿਕਲੇ ਆਏ ਦੇਖੋ, ਇਸੇ ਕੱਟਾਂ ਨਾਲ ਹੀ ਆਪਣਾ ਪੱਲਾ ਅਟੈਚ ਹੁੰਦਾ ਹੁੰਦਾ, ਠੀਕ ਹੈ। ਹੁਣ ਆਪਾਂ ਇਹਨੂੰ ਪੁੱਠੇ ਵਾਲੇ ਪਾਸੇ ਮੋੜ ਦੇਵਾਂਗੇ ਜੇਬ ਨੂੰ, ਧਿਆਨ ਨਾਲ ਤੁਸੀਂ ਦੇਖਣਾ, ਇਹ ਸਿੱਧਾ ਵਾਲਾ ਪਾਸਾ ਸੀ, ਆਪਾਂ ਪੁੱਠੇ ਵਾਲੇ ਪਾਸੇ ਜੇਬ ਨੂੰ ਮੋੜਤਾ ਤੇ ਜਿਹੜੇ ਕੱਟ ਨੇ ਨਾ ਉਹਨਾਂ ਨੂੰ ਆਪਾਂ ਐਂ ਕਰਕੇ ਫਿਨਿਸ਼ਿੰਗ ਦੇ ਨਾਲ ਕੱਢ ਲੈਣਾ, ਠੀਕ ਹੈ ਜੀ। ਇਹ ਜਿਹੜੇ ਤੁਹਾਡੇ ਕੱਟ ਨੇ ਇਹ ਲਗਭਗ ਨਾ ਅੱਧੇ ਇੰਚ ਦੇ ਤਾਂ ਹੋਣੇ ਹੀ ਚਾਹੀਦੇ ਨੇ, ਇਹਦੇ ਨਾਲ ਹੀ ਤੁਹਾਡਾ ਬੈਕ ਵਾਲਾ ਪੱਲਾ ਜਿਹੜਾ ਹੈਗਾ ਉਹ ਅਟੈਚ ਹੁੰਦਾ ਹੁੰਦਾ, ਠੀਕ ਆ, ਮੂੰਹ ਕੋਲੋਂ ਇਹ ਕੱਟਾਂ ਨਾਲ ਹੀ ਅਟੈਚ ਹੋਊਗਾ ਆਪਣਾ ਪੱਲਾ।
ਮਤਲਬ ਇਹ ਤੁਹਾਡਾ ਇੱਕ ਇੱਕ ਅੱਧਾ ਅੱਧਾ ਇੰਚ ਤਾਂ ਹੋਣੇ ਚਾਹੀਦੇ ਨੇ, ਠੀਕ ਆ। ਫਿਰ ਤੁਸੀਂ ਇਹਦਾ ਜੇਬ ਵਾਲੇ ਕੱਪੜੇ ਨੂੰ ਇਹਦੇ ਨਾਲ ਅਟੈਚ ਕਰ ਲੈਣਾ ਤੇ ਉੱਪਰੋਂ ਆਪਾਂ ਦਬਵੀਂ ਸਿਲਾਈ ਮਾਰ ਲੈਣੀ ਆ ਜੇਬ ਦੀ, ਠੀਕ ਹੈ ਜੀ। ਤੇ ਇੱਦਾਂ ਘੁਮਾ ਲਓ ਤੁਸੀਂ ਇਹਨੂੰ, ਇਹ ਐਂ ਘੁਮਾ ਕੇ ਇਹਦੇ ਉੱਪਰ ਦਬਵੀਂ ਸਿਲਾਈ ਲਾ ਲਓ। ਇਹ ਆਪਣੀ ਜੇਬ ਦਾ ਮੂੰਹ ਹੋ ਗਿਆ ਜਿਹੜਾ ਸਾਢੇ ਛੇ ਇੰਚ ਆ, ਠੀਕ ਹੈ। ਤੇ ਇਹਦੇ ਉੱਪਰ ਆਪਾਂ ਇੱਦਾਂ ਸਿਲਾਈ ਲਾ ਲੈਣੀ ਹੈ ਇੰਨੀ ਇੰਨੀ ਕੁ, ਇਹਦੇ 'ਚ ਫਿਨਿਸ਼ਿੰਗ ਆ ਜੂਗੀ ਹੋਰ। ਤੇ ਇੱਥੋਂ ਜਿਹੜਾ ਕੱਟ ਹੈਗਾ ਇੱਥੋਂ ਵੀ ਇਹਨੂੰ ਐਂ ਫੋਲਡ ਕਰ ਦਿਓ, ਠੀਕ ਹੈ। ਤੇ ਦੇਖੋ ਆਪਾਂ ਜਿਹੜੇ ਕੱਟ ਨੇ ਉਹ ਬਾਹਰ ਕੱਢ ਲਏ ਨੇ ਹਨਾ, ਐਂ ਕਰਕੇ ਇੱਦਾਂ ਕਰਕੇ ਸਿਲਾਈ ਲਾ ਲਈ ਇਹਨਾਂ ਉੱਪਰ। ਹੁਣ ਇੱਥੋਂ ਦੇਖੋ ਤੁਸੀਂ ਧਿਆਨ ਨਾਲ ਨਾ, ਇਹ ਆਪਣਾ ਪੁੱਠਾ ਵਾਲਾ ਪਾਸਾ ਹੈਗਾ, ਇਹਨੂੰ ਆਪਾਂ ਐਂ ਫੋਲਡ ਕਰ ਦੇਣਾ ਜੇਬ ਨੂੰ ਤੇ ਇਹਦੇ ਉੱਪਰ ਵੀ ਆਪਾਂ ਸਿਲਾਈ ਲਗਾਵਾਂਗੇ। ਹੁਣ ਆਪਾਂ ਇਹਨੂੰ ਵੀ ਆਪਾਂ ਗੁੰਮ ਕਰਾਂਗੇ, ਇੱਥੇ ਵੀ ਆਪਾਂ ਪਹਿਲਾਂ ਪੈਰ ਪੈਰ ਦੀ ਸਿਲਾਈ ਲਗਾਵਾਂਗੇ, ਠੀਕ ਆ। ਫਿਰ ਇਹਨੂੰ ਆਪਾਂ ਅੰਦਰ ਵਾਲੇ ਪਾਸੇ ਫੋਲਡ ਕਰ ਦੇਵਾਂਗੇ, ਦੋ ਵਾਰੀ ਫੋਲਡ ਹੋਊਗੀ ਜੇਬ। ਹੁਣ ਤੁਸੀਂ ਧਿਆਨ ਨਾਲ ਦੇਖਣਾ, ਪਹਿਲਾਂ ਆਪਾਂ ਇਹ 'ਤੇ ਸਿਲਾਈ ਲਗਾ ਲਓ ਇੱਦਾਂ ਕਰਕੇ, ਠੀਕ ਹੈ, ਬਿਲਕੁਲ ਬਰੀਕ ਬਰੀਕ ਨਾਲ ਨਾਲ ਕਰਕੇ। ਤੇ ਪਹਿਲਾਂ ਆਪਾਂ ਇੱਥੇ ਸਿਲਾਈ ਲਗਾ ਲਵਾਂਗੇ, ਫਿਰ ਆਪਾਂ ਇਹਨੂੰ ਇੱਕ ਵਾਰ ਫੇਰ ਫੋਲਡ ਕਰਾਂਗੇ। ਤੁਸੀਂ ਬਸ ਇੱਥੇ ਧਿਆਨ ਨਾਲ ਦੇਖਣਾ, ਠੀਕ ਹੈ, ਬਿਲਕੁਲ। ਤੇ ਇੱਦਾਂ ਤੁਸੀਂ ਇਹਨੂੰ ਫੋ ਸਿਲਾਈ ਲਾ ਲੈਣੀ ਹੈ ਤੇ ਇਹਨੂੰ ਸੈੱਟ ਕਰ ਲਓ ਪਹਿਲਾਂ ਚੰਗੀ ਤਰ੍ਹਾਂ। ਫਿਰ ਦੇਖੋ ਆਪਾਂ ਕੀ ਕਰਨਾ, ਹੁਣ ਇਹ ਵਾਲੀ ਸਿਲਾਈ ਜਿਹੜੀ ਹੈਗੀ ਆਪਣੀ ਇਹ ਐ ਬਾਹਰ ਆ ਜੂਗੀ ਨਿਕਲ ਕੇ ਤੇ ਜੇਬ ਆਪਣੀ ਅੰਦਰ ਵਾਲੇ ਪਾਸੇ ਫੋਲਡ ਹੋ ਗਈ। ਹੁਣ ਆਪਾਂ ਇੱਕ ਸਿਲਾਈ ਇਹ ਤੇ ਹੋਰ ਲਾਉਣੀ ਆ, ਫਿਰ ਇਹ ਗੁੰਮ ਹੋਊਗੀ ਆਪਣੀ ਸਿਲਾਈ, ਠੀਕ ਆ। ਫਿਰ ਇਹੀ ਇਹੀ ਸਿਲਾਈ ਆਪਣੀ ਬਾਹਰ ਰਹੂਗੀ, ਠੀਕ ਹੈ ਜੀ। ਨਹੀਂ ਤਾਂ ਕਈ ਵਾਰੀ ਨਾ ਜੇਬ ਖੁੱਲ੍ਹ ਜਾਂਦੀ ਹੁੰਦੀ ਆ, ਹਨਾ। ਤੇ ਇੱਦਾਂ ਤੁਸੀਂ ਜੇਬ ਦੀ ਜਿਹੜੀ ਹੈਗੀ ਆ ਗੁੰਮ ਸਿਲਾਈ ਲਾ ਲੈਣੀ ਆ ਤੇ ਇਹਦੇ ਉੱਪਰ ਸਿਲਾਈ ਲਾ ਸਿਲਾਈ ਲਾ ਲੈਣੀ। ਹੁਣ ਬਸ ਇਹ ਸਿਲਾਈ ਆਪਣੀ ਬਾਹਰ ਰਹੂਗੀ। ਹੁਣ ਮੈਂ ਅੰਦਰੋਂ ਦਿਖਾਉਣੀ ਆ ਤੁਹਾਨੂੰ, ਅੰਦਰੋਂ ਵੀ ਦੇਖੋ ਗੁੰਮ ਹੋ ਗਈ, ਹੁਣ ਇਹ ਬਾਹਰ ਵੀ ਆਪਣੀ ਗੁੰਮ ਸਿਲਾਈ ਲੱਗ ਗਈ, ਧਾਗੇ ਵਗੈਰਾ ਬਿਲਕੁਲ ਨਹੀਂ ਹੈਗੇ ਇਹ 'ਤੇ। ਤੇ ਇੱਦਾਂ ਤੁਸੀਂ ਜੇਬ ਦੀ ਗੁੰਮ ਸਿਲਾਈ ਲਗਾ ਲੈਣੀ ਆ ਬਸ। ਹੁਣ ਦੇਖੋ ਜਿਹੜੀ ਆਪਣੀ ਜੇਬ ਹੈਗੀ ਆ ਉਹ ਗੁੰਮ ਸਿਲਾਈ ਲਾ ਕੇ ਬਿਲਕੁਲ ਫਿਨਿਸ਼ਿੰਗ ਦੇ ਨਾਲ ਰੈਡੀ ਹੋ ਗਈ ਆ, ਹਨਾ। ਤੇ ਤੁਸੀਂ ਇੱਦਾਂ ਦੋ ਵਾਰੀ ਫੋਲਡ ਕਰਕੇ ਜੇਬ ਨੂੰ ਰੈਡੀ ਕਰ ਲੈਣਾ। ਹੁਣ ਜਿਹੜੇ ਕੱਟ ਨੇ ਆਪਾਂ ਜੇਬ ਨੂੰ ਉਹਦੇ ਨਾਲ ਅਟੈਚ ਕਰਾਂਗੇ, ਠੀਕ ਹੈ ਜੀ। ਹੁਣ ਆਪਣੀ ਜੇਬ ਪਹਿਲਾਂ ਹੀ ਅਟੈਚ ਕਰ ਲਵਾਂਗੇ ਆਪਾਂ ਨਾਲ ਇਹਦੇ, ਫਿਰ ਆਪਣਾ ਬੈਕ ਵਾਲਾ ਜਿਹੜਾ ਪੱਲਾ ਉਹ ਹੋਊਗਾ ਇਹਨਾਂ ਕੱਟਾਂ ਨਾਲ ਅਟੈਚ, ਠੀਕ ਆ। ਹੁਣ ਆਪਣੀ ਜੇਬ ਵੀ ਦੇਖੋ ਅਟੈਚ ਹੋ ਗਈ ਤੇ ਜੇਬ ਆਪਣੀ ਨੀਚੇ ਹੋ ਗਈ। ਹੁਣ ਦੇਖੋ ਆਪਣਾ ਪੱਲਾ ਜਿਹੜਾ ਹੈਗਾ ਉਹਦਾ ਉੱਪਰ ਵਾਲਾ ਪਾਸਾ ਐਵੇਂ ਐਵੇਂ ਤੁਸੀਂ ਅਟੈਚ ਕਰ ਲੈਣਾ ਇਹਨੂੰ ਇਹਦੇ ਨਾਲ। ਤੇ ਦੇਖੋ ਆਪਣਾ ਉੱਪਰ ਵਾਲਾ ਪਾਸਾ ਹੈ ਇਹ, ਠੀਕ ਹੈ। ਇੱਦਾਂ ਤੁਸੀਂ ਅਟੈਚ ਕਰ ਲਓ ਉੱਪਰੋਂ ਇਹਦੇ ਨਾਲ ਜੇਬ ਨੂੰ। ਤੇ ਮੈਂ ਤੁਹਾਨੂੰ ਨਿਸ਼ਾਨ ਲਗਾ ਕੇ ਦਿਖਾਉਣੀ ਆ, ਠੀਕ ਆ। ਤੇ ਆਪਾਂ ਇਹ 'ਤੇ ਸਿਲਾਈ ਜ਼ਰੂਰ ਲਗਾਉਣੀ ਆ ਪਹਿਲਾਂ, ਕਿਉਂਕਿ ਨਾ ਫਿਰ ਆਪਣੀ ਨਹੀਂ ਤਾਂ ਜੇਬ ਦਾ ਮੂੰਹ ਬੰਦ ਹੋ ਜਾਂਦਾ ਹੁੰਦਾ ਜਦੋਂ ਆਪਾਂ ਕਈ ਵਾਰੀ ਪੱਲੇ ਨਾਲ ਅਟੈਚ ਕਰ ਦਿੰਦੇ ਆ। ਹੁਣ ਦੇਖੋ ਆਪਾਂ ਇਹਦੇ ਜੇਬ ਦੇ ਮੂੰਹ ਦੇ ਨਾਲ ਨਾਲ ਨਾ ਇੱਕ ਸਿਲਾਈ ਲਗਾਉਣੀ ਆ ਬਿਲਕੁਲ, ਠੀਕ ਆ। ਇਹ ਸਿਲਾਈ ਦੀ ਆਪਾਂ ਨੂੰ ਨਿਸ਼ਾਨੀ ਰਹੂਗੀ, ਫਿਰ ਜਦੋਂ ਆਪਾਂ ਪੱਲਾ ਅਟੈਚ ਕਰਾਂਗੇ ਇਹਦੇ ਨਾਲ ਫਿਰ ਆਪਣੀ ਜੇਬ ਦਾ ਮੂੰਹ ਨਹੀਂ ਬੰਦ ਹੋਊਗਾ। ਕਈ ਵਾਰੀ ਸੈਂਟਰ ਵਿੱਚ ਆਉਂਦੀ ਹੁੰਦੀ ਆ ਨਾ, ਫਿਰ ਮੂੰਹ ਜਿਹੜਾ ਹੁੰਦਾ ਉਹ ਬੰਦ ਹੋ ਜਾਂਦਾ।
ਹੁਣ ਦੇਖੋ ਆਪਣੀ ਜੇਬ ਦਾ ਮੂੰਹ ਨਹੀਂ ਬੰਦ ਹੋਇਆ, ਆਪਾਂ ਇਹਦੇ ਨਾਲ ਅਟੈਚ ਕਰਾਂਗੇ ਪੱਲਾ ਆਹ ਕੱਪੜੇ ਨਾਲ, ਠੀਕ ਹੈ ਜੀ। ਤੇ ਹੁਣ ਆਪਾਂ ਕੀ ਕਰਨਾ, ਜੇਬ ਨੂੰ ਨਾ ਉੱਪਰ ਵਾਲੇ ਪਾਸਿਓਂ ਨੇਫੇ ਵਾਲੇ ਪਾਸਿਓਂ ਵੀ ਅਟੈਚ ਕਰ ਲੈਣਾ, ਠੀਕ ਹੈ, ਤਾਂ ਕਿ ਜਦੋਂ ਨੇਫਾ ਭਰਾਂਗੇ ਆਪਣੀ ਜੇਬ ਦੇ ਵਿੱਚ ਹਿੱਲ ਜੁੱਲ ਨਾ ਹੋਵੇ। ਇਹ ਨੇਫਾ ਐਂ ਫੋਲਡ ਹੋ ਜਾਊਗਾ ਇਹਦੇ ਵਿੱਚ ਉੱਪਰ, ਠੀਕ ਆ। ਉਸ ਤੋਂ ਪਹਿਲਾਂ ਹੀ ਆਪਾਂ ਇਹਨੂੰ ਅਟੈਚ ਕਰ ਲੈਣਾ ਨੇਫੇ ਵਾਲੀ ਸਾਈਡ ਤੋਂ ਵੀ, ਠੀਕ ਹੈ, ਜੇਬ ਨੂੰ। ਤੇ ਮੈਂ ਇੱਦਾਂ ਇਹਨੂੰ ਅਟੈਚ ਕਰ ਲਿਆ, ਮੈਂ ਤੁਹਾਨੂੰ ਦਿਖਾਉਣੀ ਆ ਕਿਵੇਂ ਇਹਦੇ ਉੱਪਰ ਨੇਫਾ ਫੋਲਡ ਹੋਊਗਾ।
ਹੁਣ ਇਸ ਤਰ੍ਹਾਂ ਆਪਣਾ ਜਿਹੜਾ ਨੇਫਾ ਹੈਗਾ ਉਹ ਇਹਦੇ ਉੱਪਰ ਫੋਲਡ ਹੋ ਜਾਊਗਾ, ਦੇਖੋ। ਤੇ ਹੁਣ ਆਪਾਂ ਜਿਹੜੇ ਪੱਲੇ ਨੇ ਉਹ ਨੀਚੇ ਵਾਲੇ ਪਾਸਿਓਂ ਅਟੈਚ ਕਰਨੇ ਸ਼ੁਰੂ ਕਰਾਂਗੇ, ਠੀਕ ਹੈ ਜੀ।
ਇੰਨਾ ਕੁ ਆਪਾਂ ਕੱਟ ਦਾ ਛੱਡਤਾ ਦੋ ਇੰਚ ਤੇ ਨੀਚੋਂ ਆਪਣਾ ਪੱਲਾ ਜਿਹੜਾ ਹੈਗਾ ਉਹ ਫੋਲਡ ਹੋ ਜਾਊਗਾ। ਕੱਟ ਦੇ ਤੁਸੀਂ ਨਿਸ਼ਾਨ ਜਿਹੜੇ ਹੈਗੇ ਨੇ ਉਹ ਪਹਿਲਾਂ ਹੀ ਲਾ ਲੈਣੇ ਨੇ, ਠੀਕ ਹੈ। ਹੁਣ ਇਹ ਆਪਣੇ ਕੱਟ ਹੋ ਗਿਆ, ਠੀਕ ਹੈ। ਉੱਪਰੋਂ ਆਪਾਂ ਸਿਲਾਈ ਭਰਨੀ ਸ਼ੁਰੂ ਕਰਾਂਗੇ। ਹੁਣ ਆਪਾਂ ਪੱਲਾ ਲੈ ਲੈਣਾ ਬੈਕ ਵਾਲਾ ਤੇ ਉਹਦੇ ਨਾਲ ਆਪਾਂ ਇਹਨੂੰ ਅਟੈਚ ਕਰਨਾ, ਠੀਕ ਆ। ਹੁਣ ਆਪਾਂ ਪਹਿਲਾਂ ਪੱਲਿਆਂ ਦੀ ਸਾਈਡ ਵਾਲੀ ਸਿਲਾਈ ਲਗਾ ਰਹੇ ਹਾਂ। ਤੇ ਹੁਣ ਆਪਾਂ ਨੀਚੋਂ ਦੋ ਇੰਚ ਜਿਹੜਾ ਕੱਟ ਦਾ ਹੈਗਾ ਉਹ ਛੱਡ ਦੇਣਾ, ਫਿਰ ਉਸ ਤੋਂ ਬਾਅਦ ਆਪਾਂ ਨੀਚੋਂ ਫੋਲਡ ਕਰ ਲਾਂਗੇ। ਦੋ ਇੰਚ ਛੱਡ ਕੇ ਤੁਸੀਂ ਸਿਲਾਈ ਭਰਨੀ ਆ।
ਹੁਣ ਮੈਂ ਤੁਹਾਨੂੰ ਦੇਖੋ, ਤੁਸੀਂ ਧਿਆਨ ਰੱਖਣਾ, ਜਿਹੜਾ ਆਪਾਂ ਉੱਪਰ ਵਾਲਾ ਪੱਲਾ ਰੱਖਿਆ ਨਾ, ਉਹ ਆਪਾਂ ਜੇਬ ਵਾਲਾ ਪੱਲਾ ਰੱਖਿਆ ਉੱਪਰ, ਤਾਂ ਕਿ ਆਪਾਂ ਨੂੰ ਨਿਸ਼ਾਨੀ ਰਹੇ। ਜਿੱਥੇ ਆਪਾਂ ਸਿਲਾਈ ਮਾਰੀ ਸੀ ਨਾ, ਉਹਦੇ ਉੱਪਰ ਹੀ ਆਪਾਂ ਸਿਲਾਈ ਮਾਰਾਂਗੇ ਹੁਣ, ਤਾਂ ਕਿ ਆਪਣੀ ਜੇਬ ਨਾ ਬੰਦ ਹੋਵੇ। ਹੁਣ ਦੇਖੋ, ਇਹ ਆਪਣਾ ਜੇਬ ਸੈ ਦਾ ਮੂੰਹ ਸੈਂਟਰ 'ਚ ਆ ਗਿਆ ਔਰ ਜਿਹਦੇ ਨਾਲ ਆਪਾਂ ਅਟੈਚ ਕੀਤੀ ਸੀ ਉਹ ਆਪਣੀ ਜੇਬ ਵਾਲਾ ਪਾਸਾ ਉੱਪਰ ਆ ਗਿਆ, ਠੀਕ ਹੈ। ਇਹ ਆਹ ਸਿਲਾਈ ਹੈ ਜਿਹੜੀ, ਇਹਦੇ ਉੱਪਰ ਹੀ ਸਿਲਾਈ ਮਾਰਨੀ ਆਪਾਂ, ਫਿਰ ਆਪਣੀ ਜੇਬ ਦਾ ਜਿਹੜਾ ਮੂੰਹ ਹੈਗਾ ਨਾ, ਉਹ ਬੰਦ ਨਹੀਂ ਹੋਊਗਾ। ਨਹੀਂ ਤਾਂ ਫਿਰ ਪਤਾ ਨਹੀਂ ਲੱਗਦਾ ਹੁੰਦਾ ਜੇਬ ਦੇ ਮੂੰਹ ਦਾ, ਕਈ ਵਾਰੀ ਬੰਦ ਹੋ ਜਾਂਦਾ ਆਪਣੇ ਤੋਂ ਗਲਤੀ ਨਾਲ। ਤੇ ਹੁਣ ਆਪਾਂ ਇਹ 'ਤੇ ਸਿਲਾਈ ਲਾ ਲੈਣੀ ਹੈ ਇੱਦਾਂ ਕਰਕੇ, ਜਿਹੜੀ ਸਿਲਾਈ ਆਪਾਂ ਪਹਿਲਾਂ ਮਾਰੀ ਸੀ ਜੇਬ ਦੇ ਮੂੰਹ ਦੇ ਨਾਲ ਨਾਲ। ਦੇਖੋ, ਹੁਣ ਇਹ ਜੇਬ ਵਾਲਾ ਪਾਸਾ ਉੱਪਰ ਆ ਗਿਆ, ਮੂੰਹ ਵਾਲਾ ਪਾਸਾ ਸੈਂਟਰ 'ਚ ਆ ਗਿਆ ਤੇ ਪੱਲਾ ਜਿਹੜਾ ਹੈਗਾ ਆਪਾਂ ਅਟੈਚ ਕਰ ਰਹੇ ਉਹ ਨੀਚੇ ਚਲਾ ਗਿਆ, ਠੀਕ ਹੈ, ਬੈਕ ਵਾਲਾ। ਤੇ ਇੱਦਾਂ ਤੁਸੀਂ ਇਹਨੂੰ ਅਟੈਚ ਕਰ ਲੈਣਾ। ਹੁਣ ਦੇਖੋ, ਤੁਹਾਡੀ ਜੇਬ ਦਾ ਮੂੰਹ ਜਿਹੜਾ ਹੈਗਾ ਉਹ ਬੰਦ ਨਹੀਂ ਹੋਊਗਾ, ਮੈਂ ਤੁਹਾਨੂੰ ਦਿਖਾਉਣੀ ਆ। ਹੁਣ ਦੇਖੋ, ਜੇਬ ਦਾ ਮੂੰਹ ਆਪਣਾ ਬੰਦ ਨਹੀਂ ਹੋਇਆ ਹੈਗਾ ਬਿਲਕੁਲ ਵੀ, ਹਨਾ। ਤੇ ਇਹ ਆਸਾਨੀ ਨਾਲ ਦੇਖੋ ਆਪਣਾ ਹੱਥ ਵੀ ਪੈ ਰਿਹਾ ਇਹਦੇ ਵਿੱਚ। ਤੇ ਇੱਦਾਂ ਤੁਸੀਂ ਇਹਨੂੰ ਅਟੈਚ ਕਰ ਲੈਣਾ ਨਾਲ, ਬਸ ਤੁਸੀਂ ਥੋੜ੍ਹਾ ਜਿਹਾ ਸਮਝ ਕੇ ਕਰਨਾ ਇਹਨੂੰ। ਹੁਣ ਆਪਾਂ ਇੱਦਾਂ ਹੀ ਦੂਸਰਾ ਵਾਲਾ ਪੱਲਾ ਜਿਹੜਾ ਉਹ ਵੀ ਅਟੈਚ ਕਰ ਲਵਾਂਗੇ ਕੱਟ ਦਾ ਛੱਡ ਕੇ, ਠੀਕ ਆ। ਉਹ ਵੀ ਮੈਂ ਵੀਡੀਓ ਦੇ ਵਿੱਚ ਦਿਖਾਉਂਦੀ ਨਹੀਂ, ਵੀਡੀਓ ਬਹੁਤ ਹੀ ਜ਼ਿਆਦਾ ਲੰਬੀ ਹੋ ਜਾਂਦੀ ਹੁੰਦੀ ਆ ਫਿਰ। ਤੇ ਦੇਖੋ, ਹੁਣ ਆਪਾਂ ਜਿਹੜੀ ਸਿਲਾਈ ਹੈਗੀ ਆ ਉਹ ਭਰ ਲਈ ਆ ਤੇ ਆਪਾਂ ਇੱਦਾਂ ਫੋਲਡ ਕਰ ਦੇਣਾ ਇਹਨੂੰ ਨੀਚੋਂ, ਜਿੰਨੀ ਕੁ ਆਪਣੀ ਫੋਲਡਿੰਗ ਰੱਖੀ ਹੋਈ ਆ, ਠੀਕ ਆ ਜੀ। ਡੇਢ ਡੇਢ ਦੋ ਦੋ ਇੰਚ ਤੁਸੀਂ ਫੋਲਡ ਕਰ ਦੇਣਾ ਬਸ। ਕੱਟ ਵਾਲੀ 'ਚ ਤੁਸੀਂ ਇਹ ਧਿਆਨ ਰੱਖਣਾ ਵੀ ਆਪਣੇ ਪੱਲੇ ਨੇ ਜਿਹੜੇ ਤੁਸੀਂ ਉਹ ਨਾਪ ਲੈਣੇ ਨੇ ਨੀਚੋਂ ਕੱਟ ਨਾਲ ਕੱਟ ਮਿਲਾ ਕੇ। ਇਹ ਦੇਖੋ, ਪੱਲਾ ਆਪਾਂ ਨਾਪ ਲੈਣਾ ਵੀ ਆਪਾਂ ਇੰਨਾ ਕੁ ਮੋੜਨਾ, ਠੀਕ ਆ, ਉੱਚਾ ਨੀਵਾਂ ਨਾ ਹੋਵੇ ਆਪਣਾ ਕੱਟ ਕੋਲੋਂ ਪੱਲਾ, ਠੀਕ ਹੈ। ਤੇ ਇੱਦਾਂ ਆਪਾਂ ਇਹਦੀ ਫੋਲਡਿੰਗ ਕਰ ਲੈਣੀ ਆ ਤੇ ਇੱਦਾਂ ਹੀ ਆਪਾਂ ਦੂਸਰੇ ਵਾਲੇ ਪਾਸੇ ਵੀ ਕਰਨੀ ਆ, ਠੀਕ ਆ। ਜਿਵੇਂ ਤੁਹਾਨੂੰ ਮੈਂ ਸੇਮ ਦੱਸਿਆ, ਐਵੇਂ ਤੁਸੀਂ ਦੂਸਰੇ ਵਾਲੇ ਪਾਸੇ ਕਰ ਲਓ। ਦੇਖੋ, ਹੁਣ ਆਪਣਾ ਪੱਲਾ ਜਿਹੜਾ ਉਹ ਬਰਾਬਰ ਆਇਆ। ਹੁਣ ਆਪਾਂ ਕੱਟ ਫੋਲਡ ਕਰ ਲੈਣੇ ਨੇ ਇਹਦੇ, ਠੀਕ ਹੈ। ਜਿਵੇਂ ਆਪਾਂ ਚਾਕ ਫੋਲਡ ਕਰਦੇ ਹੁੰਦੇ ਆ ਨਾ, ਐਵੇਂ ਤੁਸੀਂ ਇਹਦੇ ਕੱਟ ਨੇ ਜਿਹੜੇ ਉਹ ਫੋਲਡ ਕਰ ਲੈਣੇ ਨੇ। ਤੇ ਦੇਖੋ, ਇੱਥੋਂ ਤੱਕ ਤੁਸੀਂ ਸਿਲਾਈ ਮਾਰ ਲੈਣੀ ਆ, ਫਿਰ ਇਹਨੂੰ ਘੁਮਾ ਲੈਣਾ ਮਸ਼ੀਨ ਨੂੰ ਤੇ ਫਿਰ ਆਪਾਂ ਦੂਸਰਾ ਵਾਲਾ ਪਾਸਾ ਜਿਹੜਾ ਕੱਟ ਦਾ ਉਹ ਫੋਲਡ ਕਰ ਲੈਣਾ। ਇਹ ਬਿਲਕੁਲ ਤੁਸੀਂ ਉਵੇਂ ਫੋਲਡ ਕਰਨਾ ਬਸ, ਜਿਵੇਂ ਆਪਾਂ ਚਾਕ ਫੋਲਡ ਕਰਦੇ ਹੁੰਦੇ ਆ ਆਪਦੇ, ਠੀਕ ਹੈ।
ਤੇ ਜਦੋਂ ਆਪਾਂ ਪੱਲੇ ਅਟੈਚ ਕਰਨੇ ਨੇ ਨਾ, ਤੁਸੀਂ ਇੱਕ ਗੱਲ ਦਾ ਹੋਰ ਧਿਆਨ ਰੱਖਣਾ, ਤੁਸੀਂ ਪੱਲੇ ਪੌਂਚਿਆਂ ਵਾਲੀ ਸਾਈਡ ਤੋਂ ਅਟੈਚ ਕਰਨੇ ਸ਼ੁਰੂ ਕਰਨੇ ਹੁੰਦੇ ਨੇ, ਤਾਂ ਕਿ ਜਿਹੜੀ ਆਪਣੀ ਮਾੜੀ ਮੋਟੀ ਵਾਧ ਘੱਟ ਹੋਵੇ ਨਾ, ਉਹ ਆਪਣੀ ਨੇਫੇ ਵਾਲੀ ਸਾਈਡ ਨਿਕਲ ਜਾਵੇ, ਨੀਚੋਂ ਨਾ ਆਪਣਾ ਜਿਹੜਾ ਪੌਂਚਾ ਹੋਵੇਗਾ ਉਹ ਉੱਚਾ ਨੀਵਾਂ ਨਾ ਹੋਵੇ ਆਪਣਾ। ਇਸੇ ਲਈ ਤੁਸੀਂ ਪੌਂਚੇ ਵਾਲੀ ਸਾਈਡ ਤੋਂ ਹੀ ਪੱਲੇ ਅਟੈਚ ਕਰਨੇ ਨੇ। ਇੱਦਾਂ ਹੀ ਤੁਸੀਂ ਦੂਸਰਾ ਵਾਲਾ ਪੱਲਾ ਵੀ ਅਟੈਚ ਕਰ ਲੈਣਾ ਪੌਂਚਿਆਂ ਵਾਲੀ ਸਾਈਡ ਤੋਂ। ਹੁਣ ਜਿਹੜੇ ਧਾਗੇ ਵਗੈਰਾ ਹੈਗੇ ਨੇ ਉਹ ਤੁਸੀਂ ਸਾਰੇ ਕੱਟ ਲੈਣੇ ਨੇ। ਆਪਣੇ ਕੱਟ ਨੇ ਜਿਹੜੇ ਫਿਨਿਸ਼ਿੰਗ ਦੇ ਨਾਲ ਫੋਲਡ ਹੋ ਗਏ ਤੇ ਇਦਾਂ ਹੀ ਤੁਸੀਂ ਦੂਸਰੇ ਵਾਲੇ ਪਾਸੇ ਫੋਲਡ ਕਰ ਲੈਣੇ ਨੇ, ਠੀਕ ਹੈ ਜੀ।
ਠੀਕ ਹੈ, ਦੇਖੋ ਆਪਣੇ ਕੱਟ ਜਿਹੜਾ ਹੈਗਾ ਉਹ ਫਿਨਿਸ਼ਿੰਗ ਦੇ ਨਾਲ ਫੋਲਡ ਹੋ ਗਿਆ। ਬਸ ਤੁਸੀਂ ਇਹਦਾ ਦੋ ਇੰਚ ਦਾ ਕੱਟ ਜਿਹੜਾ ਹੈਗਾ ਉਹ ਫੋਲਡ ਕਰਨਾ ਤੇ ਉੱਪਰੋਂ ਸਿਲਾਈ ਲਾਉਣੀ ਸ਼ੁਰੂ ਕਰਨੀ ਆ, ਠੀਕ ਹੈ ਫਿਰ।
ਤੇ ਇੱਦਾਂ ਹੀ ਤੁਸੀਂ ਦੂਸਰੇ ਵਾਲੇ ਪਾਸੇ ਕਰ ਲੈਣਾ, ਠੀਕ ਹੈ ਜੀ। ਤੇ ਹੁਣ ਆਪਾਂ ਇਹਦਾ ਨੇਫਾ ਜਿਹੜਾ ਹੈਗਾ ਉਹ ਫੋਲਡ ਕਰਾਂਗੇ। ਹੁਣ ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ, ਮੈਂ ਨਾ ਨਿਸ਼ਾਨ ਲਗਾ ਲਏ ਪਹਿਲਾਂ ਹੀ ਨੇਫੇ ਦੇ। ਜਿੰਨਾ ਜਿੰਨਾ ਆਪਾਂ ਨੇਫਾ ਫੋਲਡ ਕਰਨਾ, ਇਹਦੇ ਨਾਲ ਕੀ ਹੁੰਦਾ ਨਾ, ਸਾਡਾ ਬਿਲਕੁਲ ਵੀ ਬਲ ਵਗੈਰਾ ਨਹੀਂ ਆਉਂਦਾ ਹੈਗਾ। ਫਿਰ ਹੁਣ ਜਿੱਥੇ ਜਿੱਥੇ ਆਪਾਂ ਨਿਸ਼ਾਨ ਲਗਾਏ ਨੇ, ਆਪਾਂ ਉੱਥੋਂ ਉੱਥੋਂ ਹੀ ਫੋਲਡ ਕਰਾਂਗੇ। ਹੁਣ ਆਪਣਾ ਬੈਕ ਵਾਲਾ ਪੱਲਾ ਇੰਨਾ ਵੱਧ ਹੋ ਗਿਆ, ਉਹਦੇ ਆਪਾਂ ਤਕੋਨੇ ਜੇ ਕਰਕੇ ਨਿਸ਼ਾਨ ਲਗਾਏ ਨੇ, ਠੀਕ ਆ। ਇਹ ਆਪਾਂ ਤਕੋਨੇ ਜੇ ਕਰਕੇ ਹੀ ਨਿਸ਼ਾਨ ਲਗਾਉਣੇ ਨੇ ਤੇ ਐਵੇਂ ਐਵੇਂ ਹੀ ਆਪਾਂ ਇਹਦੀ ਫੋਲਡਿੰਗ ਕਰਨੀ ਆ, ਠੀਕ ਆ ਜੀ। ਤੇ ਬਸ ਨਿਸ਼ਾਨ ਤੁਸੀਂ ਤਾਂ ਲਗਾ ਲਿਆ ਕਰੋ ਤਾਂ ਕਿ ਤੁਹਾਨੂੰ ਸੌਖ ਹੋ ਜੇ ਨੇਫਾ ਫੋਲਡ ਕਰਨ ਵੇਲੇ। ਹੁਣ ਆਪਾਂ ਲਾਸਟਿਕ ਜਿੰਨਾ ਵੀ ਪਾਉਣਾ, ਪਹਿਲਾਂ ਆਪਾਂ ਉਹਨੂੰ ਇੱਦਾਂ ਫੋਲਡ ਕਰਕੇ ਨਾ ਉਹ 'ਤੇ ਨਿਸ਼ਾਨ ਲਗਾ ਲਓ ਚਾਕ ਨਾਲ, ਠੀਕ ਹੈ। ਚਾਕ ਨਾਲ ਤੁਸੀਂ ਨਿਸ਼ਾਨ ਜ਼ਰੂਰ ਲਗਾਉਣੇ ਨੇ। ਫਿਰ ਜਦੋਂ ਤੁਸੀਂ ਨੇਫਾ ਭਰੋਗੇ ਨਾ, ਆਪਾਂ ਜਦੋਂ ਇਹ ਲਾਸਟਿਕ ਬਾਹਰ ਕੱਢਾਂਗੇ, ਫਿਰ ਆਪਾਂ ਉਹ ਨਿਸ਼ਾਨ ਨਾਲ ਮੈਚ ਕਰਕੇ ਹੀ ਫਿਰ ਇਹਦੀ ਸਟਿਚਿੰਗ ਕਰਾਂਗੇ ਲਾਸਟਿਕ ਦੀ, ਠੀਕ ਹੈ। ਤੇ ਤੁਸੀਂ ਕੀ ਕਰਨਾ, ਇੱਦਾਂ ਕਿਸੇ ਵੀ ਸਿਲਾਈ 'ਤੇ, ਮੈਂ ਇਹ ਫਰੰਟ ਵਾਲੇ ਆਸਣ 'ਤੇ ਸਿਲਾਈ 'ਤੇ ਰੱਖਦੀ ਹੁੰਦੀ ਹਾਂ, ਇੱਦਾਂ ਰੱਖ ਕੇ ਲਾਸਟਿਕ ਇਹਨੂੰ ਥੋੜ੍ਹਾ ਜਿਹਾ ਬਾਹਰਲੇ ਵਾਲੇ ਪਾਸੇ ਕੱਢ ਲਓ ਅਤੇ ਇਹਦੇ ਉੱਪਰ ਨਾ ਇੱਦਾਂ ਸਿਲਾਈ ਲਾ ਲਓ, ਠੀਕ ਆ। ਅਤੇ ਤੁਸੀਂ ਕੱਪੜੇ ਨੂੰ ਬਸ ਜਿੱਥੇ ਜਿੱਥੇ ਤੱਕ ਆਪਾਂ ਫੋ ਨਿਸ਼ਾਨੀਆਂ ਲਗਾਈਆਂ ਸੀ, ਉਨਾ ਕੁ ਹੀ ਫੋਲਡ ਕਰਨਾ, ਠੀਕ ਹੈ। ਹੁਣ ਮੈਂ ਤਾਂ ਹੀ ਨਿਸ਼ਾਨੀਆਂ ਲਾ ਲੈਣੀ ਹੁੰਦੀ ਹਾਂ ਪਹਿਲਾਂ ਨੇਫੇ 'ਤੇ, ਤਾਂ ਕਿ ਆਪਾਂ ਨੂੰ ਆਸਾਨੀ ਹੋ ਜੇ ਫੋਲਡ ਕਰਨ ਵੇਲੇ। ਅਤੇ ਜਿਵੇਂ ਜਿਵੇਂ ਹੁਣ ਆਪਾਂ ਨਿਸ਼ਾਨੀਆਂ ਲਗਾਈਆਂ ਨੇ, ਉਨਾ ਉਨਾ ਇਹਦਾ ਫੋਲਡ ਕਰਦੇ ਜਾਓ ਆਪਾਂ, ਠੀਕ ਹੈ। ਇਹ 'ਚ ਬਲ ਫਿਰ ਬਿਲਕੁਲ ਨਹੀਂ ਆਉਂਦਾ ਹੈਗਾ, ਨਹੀਂ ਤਾਂ ਕੱਪੜਾ ਵੱਧ ਘੱਟ ਫੋਲਡ ਹੋ ਜਾਂਦਾ, ਠੀਕ ਹੈ ਜੀ। ਅਤੇ ਬਸ ਤੁਸੀਂ ਜਿਹੜੀ ਸਿਲਾਈ ਆ ਉਹ ਲਾਸਟਿਕ ਦੇ ਉੱਪਰ ਨਹੀਂ ਲਾਉਣੀ ਹੈਗੀ, ਕੱਪੜੇ ਦੇ ਉੱਪਰ ਨਾਲ ਨਾਲ ਲਾਈ ਜਾਣੀ ਆ ਲਾਸਟਿਕ ਦੀ ਸਿਲਾਈ, ਠੀਕ ਹੈ। ਲਾਸਟਿਕ ਆਪਣਾ ਵਿੱਚ ਨਹੀਂ ਆਉਣਾ ਚਾਹੀਦਾ, ਨਹੀਂ ਤਾਂ ਫਿਰ ਸਿਲਾਈ ਉਧੇੜ ਜੂਗੀ ਜਦੋਂ ਆਪਾਂ ਖਿੱਚਾਂਗੇ। ਅਤੇ ਇੱਦਾਂ ਤੁਸੀਂ ਫੋਲਡ ਕਰਦੇ ਜਾਣਾ ਇਹਨੂੰ ਹੌਲੀ ਹੌਲੀ, ਜਿਵੇਂ ਜਿਵੇਂ ਆਪਣੇ ਨਿਸ਼ਾਨ ਲੱਗੇ ਹੋਏ ਨੇ। ਇਹਦੇ ਵਿੱਚ ਫਿਰ ਬਿਲਕੁਲ ਵੀ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਆਪਣਾ ਬੈਕ ਵਾਲਾ ਆਸਣ ਵੱਧ ਹੁੰਦਾ ਨਾ। ਜੇ ਆਪਾਂ ਪਹਿਲੀ ਨਿਸ਼ਾਨੀਆਂ ਲਗਾ ਲਈਏ, ਫਿਰ ਆਪਣਾ ਬੜੀ ਆਸਾਨੀ ਨਾਲ ਹੀ ਫੋਲਡ ਹੋ ਜਾਂਦਾ, ਆਪਾਂ ਨੂੰ ਪਤਾ ਲੱਗ ਜਾਂਦਾ ਫਿਰ ਵੀ ਆਪਾਂ ਕੱਪੜਾ ਕਿੰਨਾ ਕਿੰਨਾ ਫੋਲਡ ਕਰਨਾ, ਠੀਕ ਹੈ। ਤੇ ਹੁਣ ਦੇਖੋ, ਇਹ ਆਪਾਂ ਅਲਾ ਜਿੱਥੇ ਆਪਾਂ ਲਾਸਟਿਕ ਅਟੈਚ ਕੀਤਾ ਸੀ ਵੱਧ ਰੱਖ ਕੇ, ਇੰਨੀ ਕੁ ਸਿਲਾਈ ਤੁਸੀਂ ਛੱਡ ਦੇਣੀ ਆ, ਉਹ ਆਪਾਂ ਬਾਅਦ ਚੋਂ ਲਗਾਵਾਂਗੇ। ਪਹਿਲਾਂ ਆਪਾਂ ਲਾਸਟਿਕ ਖਿੱਚ ਲਈ ਹੈ ਨਾ ਬਾਹਰ ਵਾਲੇ ਪਾਸੇ, ਫਿਰ ਆਪਾਂ ਉਹਨੂੰ ਅਟੈਚ ਕਰਕੇ ਫਿਰ ਆਪਾਂ ਇਹਦੀ ਸਿਲਾਈ ਲਗਾਵਾਂਗੇ। ਥੋੜ੍ਹੀ ਜਿਹੀ ਸਿਲਾਈ ਤੁਸੀਂ ਰੱਖ ਲਓ ਇੱਦਾਂ, ਠੀਕ ਹੈ। ਹੁਣ ਮੈਂ ਥੋੜ੍ਹੀ ਜਿਹੀ ਮਾਰਨ ਕਨੀਓ ਰੱਖ ਲਈ ਸਿਲਾਈ ਅਤੇ ਹੁਣ ਆਪਾਂ ਲਾਸਟਿਕ ਬਾਹਰ ਕੱਢਾਂਗੇ ਜਿੱਥੇ ਤੱਕ ਆਪਾਂ ਨਿਸ਼ਾਨ ਲਗਾਇਆ ਸੀ, ਠੀਕ ਹੈ। ਅਤੇ ਤੁਸੀਂ ਇਹਨੂੰ ਇੱਦਾਂ ਖਿੱਚਣਾ ਜਿੱਥੇ ਤੱਕ ਹੁਣ ਆਪਾਂ ਨਿਸ਼ਾਨ ਲਗਾਇਆ ਸੀ ਫੋਲਡਿੰਗ ਦਾ, ਆਹ ਆ ਗਿਆ ਆਪਣਾ ਨਿਸ਼ਾਨ। ਅਤੇ ਹੁਣ ਆਪਾਂ ਇੱਥੋਂ ਕੱਟ ਲਵਾਂਗੇ ਲਾਸਟਿਕ, ਪਹਿਲਾਂ ਅਟੈਚ ਕਰ ਲਵਾਂਗੇ, ਫਿਰ ਕੱਟ ਦੇਵਾਂਗੇ, ਠੀਕ ਹੈ। ਹੁਣ ਦੇਖੋ, ਨਿਸ਼ਾਨ ਲਗਾਉਣ ਦਾ ਇਹ ਫਾਇਦਾ ਵੀ ਆਪਾਂ ਨੂੰ ਪਤਾ ਲੱਗ ਗਿਆ ਵੀ ਆਪਾਂ ਕਿੰਨਾ ਕੁ ਲਾਸਟਿਕ ਪਾਉਣਾ ਸੀ ਇਹਦੇ ਵਿੱਚ, ਹੈ ਨਾ, ਫਿਰ ਨਹੀਂ ਤਾਂ ਬਾਰ-ਬਾਰ ਨਾਪਣਾ ਪੈਂਦਾ, ਠੀਕ ਹੈ। ਹੁਣ ਆਪਾਂ ਇਹ ਨਿਸ਼ਾਨ ਲਗਾਇਆ ਸੀ ਜਿੱਥੇ, ਉਹਨੂੰ ਅਟੈਚ ਕਰਕੇ ਨਾਲ ਅਤੇ ਇੱਦਾਂ ਕੁ ਬਾਕੀ ਆਪਾਂ ਕੱਟਤਾ ਲਾਸਟਿਕ ਆਪਣਾ, ਠੀਕ ਹੈ। ਅਤੇ ਹੁਣ ਆਪਣੀ ਜਿਹੜੀ ਇਹ ਸਿਲਾਈ ਹੈਗੀ ਆ ਖੁੱਲ੍ਹੀ ਛੱਡੀ ਸੀ, ਉਹਨੂੰ ਆਪਾਂ ਬੰਦ ਕਰ ਲੈਣਾ, ਠੀਕ ਆ।
ਇਹ 'ਤੇ ਸਿਲਾਈ ਲਾ ਲਓ। ਹੁਣ ਜਿੰਨਾ ਕੁ ਆਪਾਂ ਛੱਡਿਆ ਸੀ ਖੁੱਲ੍ਹਾ, ਤੇ ਹੁਣ ਆਪਣਾ ਸਾਰਾ ਜਿਹੜਾ ਹੈਗਾ ਸੈੱਟ ਆ ਗਿਆ। ਤੇ ਆਪਾਂ ਨਾ ਇੱਦਾਂ ਖਿੱਚਣਾ ਦੋ ਚਾਰ ਵਾਰੀ ਲਾਸਟਿਕ ਨੂੰ, ਤੇ ਜਿਹੜੇ ਇਹਦੇ ਵਲ ਨੇ ਉਹ ਬਿਲਕੁਲ ਬਰਾਬਰ ਆ ਜਾਂਦੇ ਹੁੰਦੇ ਨੇ ਫਿਰ, ਠੀਕ ਆ। ਦੋ ਚਾਰ ਵਾਰੀ ਤੁਸੀਂ ਖਿੱਚੋ, ਫਿਰ ਇਹ 'ਤੇ ਆਪਾਂ ਦਬਵੀਂ ਸਿਲਾਈ ਲਾ ਲੈਣੀ ਆ। ਤੁਸੀਂ ਪੂਰੀ ਤਰ੍ਹਾਂ ਖਿੱਚ ਲੈਣਾ ਇੱਦਾਂ ਲਾਸਟਿਕ ਨੂੰ, ਠੀਕ ਹੈ। ਫਿਰ ਆਪਾਂ ਇਹਦੇ ਉੱਪਰ ਸਿਲਾਈ ਲਾਉਣੀ ਆ ਦਬਵੀਂ। ਦਬਵੀਂ ਸਿਲਾਈ ਤੁਸੀਂ ਜ਼ਰੂਰ ਲਾਓ, ਨਹੀਂ ਤਾਂ ਫਿਰ ਅੰਦਰਲੇ ਵਾਲੇ ਪਾਸੇ ਨਾ ਕਈ ਵਾਰੀ ਫੋਲਡ ਹੋ ਜਾਂਦਾ ਹੁੰਦਾ ਲਾਸਟਿਕ, ਵੱਟ ਪੈ ਜਾਂਦੇ ਹੁੰਦੇ ਨੇ ਲਾਸਟਿਕ ਦੇ ਵਿੱਚ। ਤੇ ਹੁਣ ਦੇਖੋ ਆਪਣਾ ਫਿਨਿਸ਼ਿੰਗ ਦੇ ਨਾਲ ਲਾਸਟਿਕ ਪੈ ਗਿਆ, ਮੈਂ ਤੁਹਾਨੂੰ ਦਿਖਾਉਣੀ ਆ। ਤੇ ਜੇ ਤੁਸੀਂ ਇੱਦਾਂ ਪਾਉਂਗੇ ਨਾ, ਬਿਲਕੁਲ ਫਿਨਿਸ਼ਿੰਗ ਨਾਲ ਤੁਹਾਡਾ ਲਾਸਟਿਕ ਜਿਹੜਾ ਬਰਾਬਰ ਪਊਗਾ। ਵਲ ਦੇਖੋ ਜਿਵੇਂ ਬਰਾਬਰ ਆ ਗਏ ਬਿਲਕੁਲ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਜਿਹੜੀ ਆਸਣ ਵਾਲੀ ਸਿਲਾਈ ਹੈਗੀ ਆ ਦੇਖੋ ਉਹ ਕਿਵੇਂ ਮਾਰਨੀ ਆ, ਠੀਕ ਹੈ। ਆਸਣ ਵਾਲੀ ਸਿਲਾਈ ਨੂੰ ਨਾ ਤੁਸੀਂ ਜਿਹੜੀ ਸੈਂਟਰ ਵਿੱਚੋਂ ਇੱਦਾਂ ਤਕੋਨਾ ਕਰਕੇ ਮਾਰਨੀ ਹੁੰਦੀ ਹੈ ਸਿਲਾਈ, ਫਿਰ ਇਹਦੇ 'ਚ ਖਿੱਚ ਨਹੀਂ ਆਉਂਦੀ ਹੈਗੀ ਬਿਲਕੁਲ ਵੀ। ਤੇ ਬਸ ਇੱਦਾਂ ਤਕੋਨਾ ਕਰ ਲਓ ਦੋਨੇ ਵਾਲੇ ਪਾਸਿਓਂ। ਜਦੋਂ ਇਹ ਆਸਣ ਵਾਲੀ ਸਿਲਾਈ ਆਊਗੀ ਤੇ ਫਿਰ ਆਪਾਂ ਇਹਦੇ ਉੱਪਰ ਸਿਲਾਈ ਲਾਉਣੀ ਆ। ਜਦੋਂ ਇਹ ਸੈਂਟਰ ਆਊਗਾ ਨਾ, ਆਪਾਂ ਤਕੋਨਾ ਕਰਨਾ ਇਹਨੂੰ, ਮੈਂ ਪਹਿਲਾਂ ਹੀ ਦੱਸਤਾ ਤੁਹਾਨੂੰ। ਹੁਣ ਆਪਾਂ ਦੂਸਰੇ ਵਾਲਾ ਪੱਲਾ ਵੀ ਫੋਲਡ ਵੀ ਕਰ ਲਿਆ ਸੀ ਉਹ, ਤੇ ਆਪਾਂ ਸਿਲਾਈ ਵੀ ਲਾ ਲਈ ਸੀ ਉਹ 'ਤੇ। ਹੁਣ ਆਪਾਂ ਬਸ ਸੈਂਟਰ ਵਾਲੀ ਸਿਲਾਈ ਜਿਹੜੀ ਹੈਗੀ ਆਪਾਂ ਉਹ ਭਰਨੀ ਆ। ਇਹ ਸਿਲਾਈ ਦੇ ਵਿੱਚ ਤੁਸੀਂ ਕੱਪੜਾ ਜਿਹੜਾ ਹੈਗਾ ਬਿਲਕੁਲ ਥੋੜ੍ਹਾ ਥੋੜ੍ਹਾ ਹੀ ਦੇਣਾ, ਤਾਂ ਕਿ ਤੁਹਾਡੇ ਖਿੱਚ ਨਾ ਪਵੇ ਕਿਸੇ ਤਰ੍ਹਾਂ ਦੀ, ਠੀਕ ਆ। ਹੁਣ ਦੇਖੋ ਇਹ ਸਿਲਾਈ ਆ ਗਈ ਆਸਣ ਵਾਲੀ, ਇਹਨੂੰ ਆਪਾਂ ਤਕੋਨਾ ਜਾਂ ਫੋਲਡ ਕਰਕੇ ਹੀ ਸਿਲਾਈ ਲਗਾਉਣੀ ਆ। ਫਿਰ ਨਾ ਜਿੰਨਾ ਕੱਪੜਾ ਆਪਾਂ ਚੌੜਾ ਕਰਦੇ ਜਾਂਦੇ ਹਾਂ, ਉਨਾ ਹੀ ਆਪਣੇ ਖਿੱਚ ਆਉਂਦੀ ਜਾਂਦੀ ਹੈ, ਇਸ ਲਈ ਆਪਾਂ ਇਹਨੂੰ ਤਕੋਨਾ ਜਿਹਾ ਕਰ ਦਿਆ ਕਰੋ ਤਾਂ ਕਿ ਇਹ 'ਚ ਖਿੱਚ ਨਾ ਆਵੇ। ਤੇ ਆਸਣ ਵਾਲੀ ਜਿਹੜੀ ਵਿੱਚ ਵਾਲੀ ਸਿਲਾਈ ਉਹਦੇ 'ਚ ਤੁਸੀਂ ਥੋੜ੍ਹਾ ਥੋੜ੍ਹਾ ਹੀ ਕੱਪੜਾ ਦੇਣਾ, ਬਾਅਦ 'ਚੋਂ ਇੰਟਰਲੋਕ ਕਰ ਲਓ, ਠੀਕ ਹੈ। ਕਿਉਂਕਿ ਜ਼ਿਆਦਾ ਗੁਲਾਈ ਦੇ ਵਿੱਚ ਭਰਨ ਨਾਲ ਨਾ ਫੇਰ ਵੀ ਆਪਣਾ ਕਈ ਵਾਰੀ ਉੱਚਾ ਚੱਕਿਆ ਜਾਂਦਾ ਪੈਂਟ ਪਲਾਜ਼ੋ। ਤੇ ਹੁਣ ਮੈਂ ਆਸਣ ਵਾਲੀ ਸਿਲਾਈ ਦੇਖੋ ਆਪਣੀ ਇੱਦਾਂ ਤਕੋਨੀ ਜਿਹੀ ਕਰਕੇ ਲਾ ਲਈ, ਇਹਦੇ ਨਾਲ ਖਿੱਚ ਨਹੀਂ ਆਉਂਦੀ ਬਿਲਕੁਲ ਵੀ। ਤੇ ਆਪਣਾ ਜੀ ਪੈਂਟ ਪਲਾਜ਼ੋ ਹੋ ਗਿਆ ਰੈਡੀ, ਠੀਕ ਹੈ। ਤੇ ਹੋਪ ਕਰਦੀ ਹਾਂ ਤੁਹਾਨੂੰ ਜੇਬ ਦਾ ਵੀ ਪਤਾ ਲੱਗ ਗਿਆ ਹੋਊਗਾ ਕਿਵੇਂ ਲਾਉਣੀ ਹੈਗੀ, ਤੇ ਆਪਣੀ ਫਿਨਿਸ਼ਿੰਗ ਦੇ ਨਾਲ ਜੇਬ ਲੱਗ ਗਈ ਆ। ਤੇ ਜੇ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ ਜੀ।